ਪਿੰਡ 'ਚ ਹੀ ਸ਼ੁਰੂ ਹੋ ਗਈ ਫਿਰ ਕੱਲ ਗੱਲਬਾਤ।
ਹੋਰ ਯਾਰ, ਗਰੀਬ ਜਿਹਾ ਪਿੰਡ ਦੇਖ ਲਿਆ, ਸਾਡਾ ਇੱਕ ਪਿੰਡ ਛੋਟਾ ਹੈ। ਜਾਂ ਤਾਂ ਇਹਨਾਂ ਦਾ ਹੱਕ ਬਣਦਾ ਸੀ ਭੈਣੀ ਜਾਣ ਦਾ ਜਾਂ ਖਿਆਲੇ ਜਾਣ ਦਾ। ਉੱਥੇ ਇਹ ਇਹ ਡਰਦੇ ਉੱਥੇ ਗਏ ਨਹੀਂ ਭੈਣੀ ਲੋਕਾਂ ਤੋਂ, ਤੇ ਸਾਡਾ ਪਿੰਡ ਛੋਟਾ ਤਾਂ ਇੱਥੋਂ ਸ਼ੁਰੂ ਕਰਦੇ ਨੇ।
ਤੇ ਤੁਹਾਡੇ ਪਿੰਡ ਤੋਂ ਹੀ ਫਿਰ ਸ਼ੁਰੂ ਕਿਉਂ ਕਰੀ? ਤੁਸੀਂ ਤਾਂ ਕਹਿੰਦੇ ਹੁੰਦੇ ਸੀ ਮੁੱਖ ਮੰਤਰੀ ਬੜਾ ਚੰਗਾ, ਕਿਸਾਨਾਂ ਦੇ ਹੱਕ ਦੀ ਗੱਲ ਕਰਦਾ ਗਾ, ਫਿਰ ਅੱਜ ਉਸੇ ਮੁ- ਮੁੱਖ ਮੰਤਰੀ ਦੇ ਵਿਰੋਧ 'ਚ ਖੜ ਗਿਆ ਆ ਕੇ।
ਇੱਥੋਂ ਐ ਸ਼ੁਰੂ ਕੀਤੀ ਹੈ, ਇੱਥੋਂ ਅਸੀਂ ਵੋਟ ਪਾਤੀ ਸਤਾਰਾਂ ਸੌ ਉਹਨੂੰ, ਆਏ ਆ ਵਿਜੇ ਸਿੰਗਲੇ ਨੂੰ, ਭਗਵੰਤ ਮਾਨ ਨੂੰ, ਵੀ ਇਹ ਤਾਂ ਪਿੰਡ ਹੀ ਮੇਰਾ, ਆਪਾਂ ਇੱਥੋਂ ਹੀ ਸ਼ੁਰੂ ਕਰ ਦਈਏ। ਅਸੀਂ ਤੋਂ ਵੋਟ ਵਾਲੀ ਪਾਤੀ, ਇਹ ਇਸ ਕਰਕੇ ਕਰਦਾ ਹੈ।
ਹੂੰ। ਅੱਛਾ, ਫਿਰ ਹੁਣ ਕਹਿੰਦੇ ਜ਼ਮੀਨਾਂ ਦੇਣ ਲਈ ਤਿਆਰ ਨਹੀਂ ਕਿਸਾਨ ਕੁਛ?
ਕੋਈ ਵੀ ਤਿਆਰ ਨਹੀਂਗਾ ਨਾ।
ਹੂੰ।
ਗੱਲ ਤਾਂ ਇਹ ਕਰਦੇ ਆ ਵੀ ਚੰਗਾ ਕਹਿੰਦੇ ਸੀ ਉਦੋਂ ਵੀ, ਹੁਣ ਕਿਉਂ ਮਾੜਾ ਹੋ ਗਿਆ?
ਯਾਰ, ਇਹ ਤੁਹਾਨੂੰ ਮੈਂ ਬਾਰ-ਬਾਰ ਸਮਝਾਈ ਜਾਂਦਾ ਵੀ ਇਹ ਜਿਹੜਾ ਜਿਹੜਾ ਘਰ ਦਾ ਕਬੀਲਦਾਰ ਮੋਹਰੀ ਹੋਵੇ, ਉਹ ਆਪਦੇ ਘਰ ਨੂੰ ਬਚਾਉਣ ਵਾਸਤੇ, ਇਹ ਹੁਣ ਚੰਡੀਗੜ੍ਹ ਦਾ ਉੱਥੇ ਕੁਰਸੀ ਦਾ ਮੋਹਰੀ ਹੋ ਕੇ ਬਹਿ ਗਿਆ। ਇਹਨ ਤਾਂ ਆਪਦੀ ਕੁਰਸੀ ਬਚਾਉਣੀ ਹੈ। ਜਿੰਨੇ ਪੈਸੇ ਕਮਾਵਾਂਗੇ, ਲੋਕਾਂ ਤੇ ਟੈਕਸ ਲਾਵਾਂਗੇ, ਉਨੀ ਕੋਈ ਸੜਕ ਸੁੜਕ ਬਣਾਵਾਂਗੇ ਜਾਂ ਕੋਈ ਬੱਸਾਂ ਲਵਾਂਗੇ ਜਾਂ ਕੋਈ ਆਪਦੀ ਕੋਠੀ ਕਾਠੀ ਪਾ ਲਾਂਗੇ ਜਾਂ ਆਪਦੀ ਕੋਈ ਜ਼ਮੀਨ ਲੈ ਲਾਂਗੇ। ਇਹਦਾ ਤਾਂ ਹੱਕ ਆ, ਆਪਦੇ ਘਰ ਨੂੰ ਤਾਂ ਹਰੇਕ ਹੀ ਬਣਾਉਂਦਾ ਹੈ। ਜੇ ਮੈਂ ਬਹਿ ਜਾ ਚ- ਚੰਡੀਗੜ੍ਹ ਦੀ ਕੁਰਸੀ ਤੇ, ਮੈਂ ਕਿਹੜਾ ਬਣਾਵਾਂ ਨਾ ਆਪਦਾ ਘਰ? ਮੈਂ ਕਿਹੜਾ ਲੋਕਾਂ ਤੇ ਟੈਕਸ ਨਾ ਲਾਵਾਂ?
ਭਗਵੰਤ ਮਾਨ ਤਾਂ ਕਹਿੰਦਾ ਮੈਂ ਕਿਸੇ ਦਾ ਇੱਕ ਰੁਪਿਆ ਖਾਵਾਂ ਤਾਂ ਹਰਾਮ ਦੇ ਬਰਾਬਰ। ਅੱਜ ਤੁਸੀਂ ਕਹਿੰਦੇ ਹੋ ਵੀ ਉਹ ਘਰ ਦਾ ਘਰ ਬਣਾ ਲੂਗਾ, ਵੀ ਮੈਂ ਵੀ ਬਣਾਉਣ ਬਣਾ ਲੂੰਗਾ ਜੇ ਮੈਂ ਬਹਿ ਜਾ।
ਹਾਂ, ਕਹਿਣਾ ਉਹ ਯਾਰ ਭਗਵੰਤ ਮਾਨ ਤੱਕ ਕੋਈ ਐ ਕਹਿੰਦਾ ਹੁੰਦਾ ਵੀ ਸਾਡਾ ਮੁੰਡਾ ਮਾੜਾ ਹੈ? ਕੋਈ ਕਹਿੰਦਾ ਹੁੰਦਾ ਆਪਦੇ ਉਸ ਨੂੰ? ਕੋਈ ਨਹੀਂ ਕਹਿੰਦਾ ਆਪਦੇ ਉਸ ਨੂੰ ਵੀ ਸਾਡਾ ਮੁੰਡਾ ਚ- ਹਰੇਕ ਆਖੂ ਸਾਡਾ ਮੁੰਡਾ ਤਾਂ ਵਾਲਾ ਚੰਗਾ ਹੈ। ਉਹ ਭਗਵੰਤ ਮਾਨ ਵੀ ਆਖੂ ਮੈਂ ਤਾਂ ਇੱਕ ਰੁਪਈਆ ਨਹੀਂ ਖਾਂਦਾ, ਤੇ ਤੜਕੇ ਹੱਥ ਨੇ ਫਿਰ ਦਾਰੂ ਕਾਹਦੀ ਪੀਂਦਾ ਉਹ? ਰੋਟੀ ਕਾਹਦੀ ਖਾਂਦਾ ਉਹ? ਕੱਪੜਾ ਜਿਹੜਾ ਕਿੱਥੋਂ ਆਉਂਦਾ? ਕੀ ਸਰਕਾਰੂ ਉਹਨੂੰ ਨੌਕਰੀ ਮਿਲਦੀ ਨਹੀਂ? ਉਹ ਕਿੱਥੋਂ ਲ- ਲੈਂਦਾ ਉਹ ਸਰਕਾਰੂ ਨੌਕਰੀ?
ਕਾਕੇ ਤੇਰੇ ਯਾਦ ਆ ਸਰਕਾਰ ਬਣਦੀ ਤੂੰ ਬ- ਬ- ਕਿਹਾ ਸੀਗਾ ਕੈਪਟਨ ਤਾਂ ਆਏ ਆ ਜੀ, ਸੁਖਬੀਰ ਆ, ਬਾਦਲ ਆਏ ਆ, ਨਵਜੋਤ ਸਿੱਧੂ ਜੇ ਆ ਉਹ, ਭਗਵੰਤ ਮਾਨ ਬੜਾ ਵਧੀਆ, ਤੇ ਅੱਜ ਉਸੇ ਦੇ ਖਿਲਾਫ ਝੰਡਾ ਚੱਕੀ ਖੜਾ।
ਭਗਵੰਤ ਮਾਨ ਤਾਂ ਹੁਣ ਅਸਤੀਫਾ ਦੇ ਦੇ, ਅਸੀਂ ਫੇਰ ਵੀ ਵਧੀਆ ਕਹਾਂਗੇ, ਪਰ ਜਿੰਨਾ ਚਿਰ ਉਹ ਆਪਦੇ ਪੱਦ ਤੇ ਬੈਠਾ ਹੈ, ਉਹਨਾਂ ਚਿਰ ਨਹੀਂ ਕਹਿ ਸਕਦੇ ਅਸੀਂ ਉਹਨੂੰ, ਉਹਨਾਂ ਚਿਰ ਟੱਕਰ ਲਵਾਂਗੇ।
ਫਿਰ ਪਾਦੀ ਪਾ- ਪਾਤੇ ਬੈਠੇ ਨੂੰ ਇਹੋ ਜਿਹਾ ਕੀ ਹੋ ਗਿਆ ਉਹਨੂੰ ਜ-
ਉਹ ਯਾਰ ਉੱਥੇ ਬਹਿ ਕੇ ਹਰੇਕ ਨੂੰ ਇਹੀ ਕੰਮ ਕਰਨਾ ਪੈਂਦਾ ਹੈ, ਹਰੇਕ ਨੂੰ ਇਹੀ ਕੰਮ ਕਰਨਾ ਪੈਂਦਾ ਹੈ।
ਹੂੰ।
ਹੁਣ ਮੋਦੀ ਹੈ, ਮੋਦੀ ਇਰਾਨ ਚੋਂ ਤੇਲ ਲੈ ਕੇ ਆਉਂਦਾ ਹੈ। ਉਹ ਲਿਆ ਕੇ ਆਪਦੇ ਚਹੇਤਿਆਂ ਨੂੰ ਦੇ ਦਿੰਦਾ। ਜੇ ਉਹੀ ਸਰਕਾਰੂ ਤੇਲ ਅ, ਪੰਪ ਲਾ ਕੇ ਉੱਥੇ ਗਰੀਬਾਂ ਦੇ ਮੁੰਡੇ ਰੱਖੇ ਜਾਣ, ਕਿੰਨੀ ਗਰੀਬੀ ਖਤਮ ਹੋ ਸਕਦੀ ਹੈ ਲੋਕਾਂ ਦੀ, ਮਣਾ ਮੂੰਹੇ ਖਤਮ ਹੋ ਸਕਦੀ ਹੈ। ਜਿਹੜਾ ਪੈਸਾ ਬਿਰਲੇ ਟਾਟੇ ਕੋਲੇ ਜਾਂਦਾ ਹੈ, ਰਿਲਾਇੰਸ ਵਾਲਿਆਂ ਕੋਲੇ ਜਾਂਦਾ ਹੈ, ਉਹ ਇਹਨਾਂ ਦੇ ਇਹਨਾਂ ਕੋਲੇ ਨਾ ਅੱਜ ਸਾਡੇ ਗਰੀਬਾਂ ਕੋਲੇ।
ਸੁਖਬੀਰ ਬਾਦਲ ਕਹਿੰਦਾ ਮੈਂ ਆਪਦੀ ਜਾਨ ਵੀ ਕੁਰਬਾਨ ਕਰ ਦੂੰ ਜੇ ਕਿਸਾਨਾਂ ਦੀ ਜ਼ਮੀਨ ਖੋਹਣਗੇ।
ਉਹ ਤਾਂ ਇੱਕ ਬਲੇਟ ਦੀ ਚ- ਝਰੀਟ ਵੀ ਨਹੀਂ ਮਰਵਾ ਸਕਦਾ, ਸਭ ਝੂਠ ਬੋਲਦਾ ਹੈ। ਜਦੋਂ ਉਹਨਾਂ ਨੇ ਰਿਲਾਇੰਸ ਵਾਲਿਆਂ ਨੇ, ਜਿਹੜੇ ਇਹ ਫੁੱਡੇ ਵਾਲੇ ਨੇ, ਇਹ ਜਦੋਂ ਮਾੜੇ ਜੇ ਝਾਕੇ ਸੁਖਬੀਰ ਤੇ ਉਹਦੀ ਨੀਵੀਂ ਪੈ ਜੂ, ਕੈਪਟਨ ਦੀ ਨੀਵੀਂ ਪੈ ਜੂ, ਮੋਦੀ ਦੀ ਨੀਵੀਂ ਪੈ ਜੂ।
ਇਹ ਜ਼ਮੀਨ ਸਾਡੀ ਬਚਾਉਂਦੇ ਨਹੀਂ ਤਾਂ ਸਾਨੂੰ ਉਹ ਵਡਿਆਉਂਦੇ ਨੇ ਵੀ ਸਾਡੇ ਵੀ ਨਹੀਂ ਆ ਜਾਣਾ।
ਹੂੰ।
ਜ਼ਮੀਨ ਸਾਡੀ ਕੋਈ ਨਹੀਂ ਬਚਾਉਂਦਾ, ਜ਼ਮੀਨ ਤਾਂ ਬਚਾਵਾਂਗੇ ਜਿਹੜਾ ਸੰਯੁਕਤ ਮੋਰਚਾ ਇਹ ਬਚਾਊਗਾ।
ਕਾਂਗਰਸ ਵਾਲੇ ਵੀ ਰੈਲੀਆਂ ਕਰ ਰਹੇ ਨੇ ਕਿਸਾਨਾਂ ਦੇ ਹੱਕ 'ਚ, ਕਹਿੰਦੇ ਜ਼ਮੀਨ ਨਹੀਂ ਜਾਣ ਦਿੰਦੇ।
ਉਹ ਉਹ ਸਰਕਾਰੂ ਰੈਲੀਆਂ ਹੋ ਕੇ ਨਿਬੜ ਜਾਂਦੀਆਂ ਨੇ,
ਹੂੰ।
ਉਹ ਸਾਡੇ ਹੱਕ 'ਚ ਨਹੀਂ ਕਰਦੇ। ਉਹ ਤਾਂ ਇੱਕ ਸਰਕਾਰੂ ਰੈਲੀਆਂ ਕਰਦੇ ਨੇ, ਸਰਕਾਰ ਦੇ ਹੱਕ 'ਚ ਹੋ ਕੇ ਨਿਬੜਦੀਆਂ ਨੇ ਉਹ ਤਾਂ।
ਇਹ 'ਚ ਵੀ ਸਰਕਾਰ ਕਹਿੰਦੀ ਕਿਸਾਨ ਜਿੱਦੇ- ਜਿਹੜੇ ਲੀਡਰ ਨੇ ਕਹਿੰਦੇ ਉਹ ਉਹ ਲ- ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਕਿਸਾਨ ਤਾਂ ਜ਼ਮੀਨ ਦੇਣ ਨੂੰ ਤਿਆਰ ਨੇ ਫਿਰ।
ਯਾਰ ਇਹ ਕਾਂਗਰਸ ਵਾਲਾ ਆਖੇ ਤੁਸੀਂ ਯਾਰ ਸਾਡਾ ਇੱਥੇ ਇੱਕੋ ਹੀ ਬੰਦਾ ਹੈ, ਜੇ ਸਾਨੂੰ ਸਾਡੇ ਨਾਲ ਲੱਗੇ ਉਹ ਸਾਡੀ ਮਦਦ ਕਰ ਸਕਦਾ ਹੈ।
ਹੂੰ।
ਉਹ ਸਾਡੇ ਧਰਨੇ ਤੇ ਭਿੱਖੀ ਵੀ ਬੈਠਾ ਤੇ ਵਿੱਕੀ ਨੰਗਲਾ ਨਰਮ ਹੈ, ਹਰੇਕ ਦੇ ਦੁੱਖ ਦੇ ਸੁੱਖ ਦੇ ਖੜਦਾ। ਜੇ ਉਹ ਆ ਜੇ ਸਾਡੇ ਨਾਲ ਉਹ ਮਦਦ ਕਰਦੇ, ਉਹਦੀ ਅਸੀਂ ਸਹੀ ਮੰਨਾਂਗੇ। ਨਹੀਂ ਹੋਰ ਕੋਈ ਕਾਂਗਰਸੀ ਆ ਜੇ, ਅਕਾਲੀ ਆ ਜੇ, ਅਸੀਂ ਕਿਸੇ ਦੀ ਨਹੀਂ ਮੰਨਦੇ ਸਹੀ ਗੱਲ। ਸਭ ਰੋ ਸਿਆਸੀ ਰੋਟੀਆਂ ਸੇਕਦੇ ਨੇ।
ਤੁਹਾਡੇ ਪਿੰਡ 'ਚ ਤਾਂ ਪੋਸਟਰ ਵੀ ਲਾਦੇ, ਕਹਿੰਦੇ ਵੀ ਆਉਣ ਨਹੀਂ ਦਿੰਦੇ। ਕੀ ਕੁਛ ਲਿਖਿਆ ਤੇ ਪੋਸਟਰਾਂ ਤੇ ਤੁਸੀਂ?
ਉਸ ਟਾਈਮ ਤੇ ਉੱਥੇ ਜਾ ਕੇ ਤੂੰ ਪੜ੍ਹ ਲੈ, ਮੈਂ ਤਾਂ ਅਨਪੜ੍ਹ ਹਾਂ।
ਜਦੋਂ ਤੁਸੀਂ ਉਹਦੇ ਨਾਅਰੇ ਲਾਏ ਨੇ, ਉਹ ਲਿਖਿਆ ਗਿਆ, ਪੜ੍ਹਿਆ ਗਿਆ?
ਬਸ ਨਾਰੇ ਤਾਂ ਹੁਣ ਵੀ ਲਾਉਂਦੇ ਆ, ਪਰ ਮੈਂ ਅਨਪੜ੍ਹ, ਮੈਨੂੰ ਪੜ੍ਹਨਾ ਨਹੀਂ ਆਉਂਦਾ।
ਹਾਂ। ਕੀ ਫੇਰ ਵੀ ਕੀ ਬ- ਜਾਣਕਾਰੀ ਤਾਂ ਦਿੱਤੀ ਹੋਊਗੀ ਉਹ ਤੇ ਵੀ
ਜਾਣਕਾਰੀ ਤਾਂ ਇਹ ਦਿੱਤੀ ਆ ਵੀ ਸਾਡੇ ਪਿੰਡ 'ਚ ਇਸ ਗੱਲ ਲੈ ਇਸ ਗੱਲ ਨੂੰ ਲੈ ਕੇ ਕੋਈ ਵਿਜੇ ਸਿੰਗਲੇ ਵਰਗਾ ਆ ਕੇ ਸਾਨੂੰ ਵਡਿਆਵੇ ਨਾ, ਇਹ ਗੱਲ ਨਾ ਸਾਡੀ ਜ਼ਮੀਨ ਦੀ ਤੋਰੇ ਤੇ ਅਸੀਂ ਮਤਲਬ ਜ਼ਮੀਨ ਦਿੰਦੇ ਨਹੀਂ, ਲਿਖਿਆ ਤਾਂ ਇਹ ਹੈ।
ਆ ਜਿਹੜੇ ਡੰਡਿਆਂ 'ਚ ਝੰਡੇ ਪਾਏ ਹੋਏ ਨੇ, ਇਹ ਕਾਹਦੇ ਲਈ ਨੇ?
ਹਾਂ, ਇਹ ਜੇ ਸੂਤ ਆ ਗਿਆ ਤਾਂ ਫਿਰ ਝੰਡਾ ਲਾ ਕੇ ਗੀਜੇ 'ਚ ਤੇ ਡਾਂਗ ਮੋਢੇ ਤੇ।
ਹੂੰ। ਤੇ ਜੇ ਸਰਕਾਰ ਆਉਂਦੀ ਹੈ ਫਿਰ ਜ਼ਬਰਦਸਤੀ ਐਕਵਾਇਰ ਕਰਦੀ ਹੈ ਫੇਰ?
ਫਿਰ ਵੀ ਲਾਇਆ ਉੱਥੇ ਪਟਿਆਲੇ ਕਰੀ ਤੀ ਤੇਰੇ ਸਾਹਮਣੇ, ਪਟਿਆਲੇ ਕਰੀ ਸੀ। ਉਹ ਜ਼ਿਮੀਂਦਾਰ ਜੀਰੀਆਂ ਲਾ ਕੇ ਕੋਈ ਰੇਹ ਲੈਣ ਵਗ ਗਿਆ, ਕੋਈ ਆਪਦੇ ਢਿੱਲ ਮਿੱਸ ਚ ਕਿਤੇ ਵਗ ਗਿਆ। ਮਗਰੋਂ ਮਣਾ ਮੂੰਹੇ ਪੁਲਿਸ ਲਿਆ ਕੇ, ਮਣਾ ਮੂੰਹੇ ਟਰੈਕਟਰ ਲਿਆ ਕੇ ਬਾਅਦ ਚ ਜੀਰੀ। ਫੇਰ ਉਹਨਾਂ ਨੇ ਦੁਬਾਰੇ ਪੌਦ ਲਾ ਕੇ ਹੁਣ ਲਾ ਕੇ ਹੁਣ ਉੱਥੇ ਝੁੰਡੀਆਂ ਪਾ ਕੇ ਬੈਠੇ ਨੇ। ਤੇ ਹੁਣ ਸਰਕਾਰ ਕਿੱਧਰ ਗਈ? ਇੱਥੇ ਵੀ ਹੋ ਸਕਦਾ ਹੈ ਕੁਛ, ਰਾਤ ਨੂੰ ਸੁੱਤੇ ਪਿਆਂ ਤੋਂ ਵੀ ਵਾਹ ਸਕਦੇ ਨੇ, ਇੱਥੇ ਵੀ ਹੋ ਸਕਦਾ ਹੈ। ਪਰ ਅਸੀਂ ਤਾਂ ਇੰਨੀ ਗੱਲ ਕਹਿੰਦੇ ਹਾਂ ਵੀ ਅਸੀਂ ਇਹ ਦਿਨੇ ਸੈਨਿਕ ਕਹਿ ਕੇ ਸਾਨੂੰ ਦੱਸ ਕੇ ਵਾਹੁਣ, ਅਸੀਂ ਵਾਹੁਣ ਨਹੀਂ ਦਿੰਦੇ।